ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਗੁਰੂ ਕੀ ਸਾਧ ਸੰਗਤ, ਨਾਨਕਸਰ ਜਗਰਾਉਂ ਬਿਰਾਜਮਾਨ ਹਨ। ਬੇਅੰਤ ਸੰਗਤਾਂ ਦੂਰੋਂ ਨੇੜਿਓਂ ਆ ਕੇ ਮਨ ਦੀਆਂ ਇੱਛਾ ਪੂਰੀਆਂ ਕਰਦੀਆਂ ਹਨ। ਜਿਵੇਂ doctor ਦੇ ਪਾਸ ਮਰੀਜ਼ ਆਉਂਦੇ ਹਨ, ਤਿਵੇਂ ਹੀ ਬਾਬਾ ਜੀ ਪਾਸ ਹਰ ਪ੍ਰਕਾਰ ਦੇ ਰੋਗੀ ਆ ਆ ਕੇ ਅਰੋਗਤਾ ਪ੍ਰਾਪਤ ਕਰ ਰਹੇ ਹਨ। ਕੋਈ ਮਨ ਕਰਕੇ ਰੋਗੀ ਹੈ ਇੱਥੇ, ਕੋਈ ਤਨ ਕਰਕੇ ਰੋਗੀ ਹੈ, ਬਈ ਕੋਈ ਪੁੱਤਰ ਦੀ ਇੱਛਾ ਕਰਕੇ ਰੋਗੀ ਹੈ ਤੇ ਕੋਈ ਮਾਇਆ ਪ੍ਰਭੁਤਾ ਦੀ ਕਲਪਨਾ ਦੇ ਰੋਗ ਵਿੱਚ ਗਰਸਿਆ ਹੋਇਆ ਹੈ। ਪਰ ਇੱਕ ਨਾਮ ਦੀ ਪ੍ਰਾਪਤੀ ਵਾਲਾ ਹੀ ਸੰਸਾਰ ਵਿੱਚ ਅਰੋਗ ਹੈ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸਤਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਭਾਵ ਸਤ ਚਿਤ ਆਨੰਦ ਨੂੰ ਜਾਣਨ ਵਾਲਾ ਹੀ ਗੁਰੂ ਕੀ ਸਾਧ ਸੰਗਤ ਸਤਪੁਰਖ ਹੈ। ਵਾ ਸਤ ਅਰੋਗ ਹੈ ਤੇ ਅਸਤ ਰੋਗ ਹੈ, ਤੇ ਸਤ ਦਿਨ ਹੈ ਤੇ ਅਸਤ ਰਾਤ ਹੈ, ਸਤ ਧਰਮ ਹੈ ਤੇ ਅਸਤ ਪਾਪ ਹੈ। ਸਤਿਗੁਰਾਂ ਦੇ ਵਚਨ ਹਨ, ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਬਈ ਜਿੱਥੋਂ ਤੱਕ ਸੱਚ ਰੂਪੀ ਸੂਰਜ ਦੀ ਕਿਰਨ ਚਲੀ ਜਾਂਦੀ ਹੈ, ਉੱਥੋਂ ਤੀਕਰ ਪਾਪਾਂ ਰੂਪੀ ਰੋਗ ਨੂੰ ਦੂਰ ਕਰਦੀ ਜਾਂਦੀ ਹੈ। ਤਿਵੇਂ ਹੀ ਸਾਧ ਸੰਗਤ ਬਾਬਾ ਜੀ ਸਤ ਸਰੂਪ ਰੋਗ ਤੋਂ ਰਹਿਤ ਰਾਜੇ ਜੋਗੀ ਦੇ ਪਾਸ ਜਿਹੋ ਜਿਹੀ ਕੋਈ ਇੱਛਾ ਧਾਰ ਕੇ ਆਉਂਦਾ ਹੈ, ਉਸ ਨੂੰ ਉਹੋ ਜਿਹਾ ਹੀ ਫਲ ਪ੍ਰਾਪਤ ਹੁੰਦਾ ਹੈ। ਹਜ਼ੂਰ ਦੇ ਚਰਨਾਂ ਵਿੱਚ ਆਉਣ ਵਾਲਾ ਸਤਸੰਗੀ ਝੰਗ ਦੇ ਰਹਿਣ ਵਾਲਾ ਠਠਿਆਰ ਜਗਤ ਸਿੰਘ ਕਰਮ ਰੋਗ ਦੇ ਕਾਰਨ ਬਿਮਾਰ ਹੋ ਗਿਆ। ਸਾਧ ਸੰਗਤ, ਦੱਦੈ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਬਈ ਜੋ ਵੀ ਇਨਸਾਨ ਕਰਮ ਕਰਦਾ ਹੈ ਜਾਂ ਪਿੱਛੇ ਕੀਤੇ ਹਨ, ਉਹਨਾਂ ਕਰਮਾਂ ਅਨੁਸਾਰ ਇਸ ਜੀਵ ਪਰ ਰੋਗ ਆਉਂਦੇ ਹਨ। ਅਸਲੀ ਇਸ ਜੀਵ ਦੇ ਸੱਜਣ ਇਸ ਦੇ ਚੰਗੇ ਕਰਮ ਹਨ ਸਾਧ ਸੰਗਤ, ਅਥਵਾ ਦੁਸ਼ਮਣ ਇਸ ਦੇ ਮੰਦੇ ਕਰਮ ਹਨ। ਜਿਸ ਵਕਤ ਇਹ ਜੀਵ ਪੈਦਾ ਹੁੰਦੇ ਹਨ, ਉਸੇ ਵਕਤ ਹੀ ਚੰਗੇ ਤੇ ਮੰਦੇ ਕਰਮ ਨਾਲ ਹੀ ਪੈਦਾ ਹੁੰਦੇ ਹਨ ਤੇ ਨਾਲ ਹੀ ਦੁੱਖ ਸੁੱਖ ਅੰਤ ਸਮੇਂ ਤੱਕ ਧਰਮਰਾਜ ਦੇ ਪਾਸ ਨਰਕ ਸੁਰਗ ਦੇ ਵਿੱਚ ਵੀ ਨਾਲ ਜਾਂਦੇ ਹਨ। ਸੋ ਕਰਮਾਂ ਅਨੁਸਾਰ ਜਗਤ ਸਿੰਘ ਨੂੰ ਮਿਆਦੀ ਬੁਖਾਰ ਹੋ ਗਿਆ। 40 ਦਿਨਾਂ ਦੇ ਬਾਅਦ ਬੁਖਾਰ ਟੁੱਟ ਗਿਆ।
ਕੁਝ ਵੱਧ ਘੱਟ ਖਾਣ ਨਾਲ ਫਿਰ ਤਪਦਿਕ ਹੋ ਗਿਆ। ਡਾਕਟਰਾਂ ਨੇ ਜਵਾਬ ਦੇ ਦਿੱਤਾ। ਘਰ ਵਾਲੇ ਚਿੰਤਾਤੁਰ ਹੋ ਗਏ, ਪੈਸਾ ਖਤਮ ਹੋ ਗਿਆ, ਮਿੱਤਰ ਸਾਥ ਛੱਡ ਗਏ ਤੇ ਹੁਣ ਪਤਾ ਲੱਗਦਾ ਹੈ ਕਿ ਮਿੱਤਰ ਕੌਣ ਹੁੰਦਾ ਹੈ। ਤਦੇ ਤਾਂ ਸਾਹਿਬ ਆਖਦੇ ਹਨ, ਨਾਨਕ ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆ, ਓਏ ਜੀਵੰਦੇ ਵਿਛੜਹਿ ਓਏ ਮੋਇਆ ਨਾ ਜਾਹੀ ਛੋੜ। ਆ ਗਰਮੀ ਦੇ ਦਿਨਾਂ ਵਿੱਚ ਡਾਕਟਰਾਂ ਨੇ ਕਿਹਾ ਬਈ ਇਸ ਨੂੰ ਬਾਗ ਦੀ ਬਾਹਰਲੀ ਹਵਾ ਵਿੱਚ ਰੱਖਿਆ ਕਰੋ, ਸ਼ਾਇਦ ਬਚ ਹੀ ਜਾਵੇ। ਹੁਣ ਬਾਹਰ ਬਾਗ ਵਿੱਚ ਰਹਿਣ ਲੱਗ ਗਿਆ। ਇੱਕ ਦਿਨ ਮਨ ਵਿੱਚ ਵਿਚਾਰ ਆਇਆ ਕਿ ਪਤਾ ਨਹੀਂ ਸਰੀਰ ਰਹਿਣਾ ਹੈ ਜਾਂ ਨਹੀਂ, ਉਹ ਮਨਾ ਬਾਬਾ ਜੀ ਦੇ ਦਰਸ਼ਨ ਕਰੀਏ। ਦਵਾਈ ਨੇ ਤਾਂ ਕੁਝ ਨਹੀਂ ਕੀਤਾ, ਹੁਣ ਦਵਾ ਲਈਏ। ਪਰ ਜੇ ਘਰ ਵਾਲਿਆਂ ਨੂੰ ਪੁੱਛਿਆ ਤਾਂ ਕਿਸੇ ਨੇ ਮੰਨਣਾ ਨਹੀਂ। ਚੋਰੀ ਐਸੀ ਵਿਉਂਤ ਬਣਾਈਏ ਘਰਦਿਆਂ ਨੂੰ ਪਤਾ ਨਾ ਲੱਗੇ। 20 ਰੁਪਈਏ ਚੋਰੀ ਸਹੁਰਿਆਂ ਤੋਂ ਮੰਗਵਾ ਲਏ ਸਾਧ ਸੰਗਤ। ਬਾਹਰ ਬਾਗ ਦੇ ਬਹਾਨੇ ਗੋਜਰੇ ਤੋਂ ਲਾਇਲਪੁਰ ਤੇ ਲਾਹੌਰ ਤੋਂ ਮੋਗੇ ਆ ਗਿਆ। ਤੇ ਰਾਤ ਸੰਤ ਗੁਲਾਬ ਸਿੰਘ ਜੀ ਪ੍ਰਸਾਦਾ ਵਰਤਾਉਣ ਲੱਗੇ ਤਾਂ ਇਸ ਦੀ ਸਿਹਤ ਦੇਖ ਕੇ ਪੁੱਛਿਆ, ਬਈ ਤੂੰ ਕਿੱਥੋਂ ਆਇਆ ਹੈ? ਇਸ ਨੇ ਸਾਰਾ ਹਾਲ ਦੱਸਿਆ ਤੇ ਸੰਤਾਂ ਨੇ ਕਿਹਾ, ਕਾਕਾ ਤੂੰ ਤਾਂ ਬਾਬਾ ਜੀ ਦੀ ਕਿਰਪਾ ਨਾਲ ਸਵਾਸ ਲੈ ਰਿਹਾ ਹੈ, ਨਹੀਂ ਤੇ ਤੂੰ ਬਚ ਨਹੀਂ ਸੀ ਸਕਦਾ, ਤੇਰੇ ਹੱਥਾਂ ਪੈਰਾਂ ਦੀ ਨਬਜ ਹੀ ਨਹੀਂ ਚੱਲਦੀ। ਸੰਤਾਂ ਨੂੰ ਕੁਝ ਤਰਸ ਆਇਆ ਸਾਧ ਸੰਗਤ। ਉਹਨਾਂ ਨੇ ਇੱਕ ਡੱਬੀ ਦਿੱਤੀ ਜਿਸ ਵਿੱਚ 100 ਗੋਲੀ ਸੀ ਤੇ ਕਿਹਾ, ਬਈ 2 ਗੋਲੀਆਂ ਰੋਜ਼ ਖਾਇਆ ਕਰ, ਠੀਕ ਤਾਂ ਬਾਬਾ ਨੰਦ ਸਿੰਘ ਜੀ ਨੇ ਕਰਨਾ ਹੈ, ਪਰ ਇਹ ਵੀ ਇੱਕ ਸਹਾਇਤਾ ਹੈ ਜੇ ਬਚ ਜਾਵੇਂ ਤਾਂ। ਇਉਂ ਕਹਿ ਕੇ ਰਾਤ ਨੂੰ ਆਰਾਮ ਕਰਨ ਲਈ ਚੰਗੀ ਜਗ੍ਹਾ ਦਿੱਤੀ। ਸਵੇਰੇ ਨਾਨਕਸਰ ਪਹੁੰਚਿਆ। ਲੱਦਾ ਸਿੰਘ ਨੇ ਪਹਿਰੇਦਾਰ ਨੂੰ ਬੇਨਤੀ ਕਰ ਭੇਜੀ। ਬਾਬਾ ਜੀ ਨੇ ਅੰਦਰ ਬੁਲਾ ਲਿਆ, ਪ੍ਰਸਾਦ ਅੱਗੇ ਰੱਖ ਮੱਥਾ ਟੇਕਿਆ ਤੇ ਬਾਬਾ ਜੀ ਨੇ ਸੁੱਖ ਸ਼ਾਂਤ ਪੁੱਛੀ ਤੇ ਸਾਰੀ ਵਿਥਿਆ ਸੁਣਾਈ ਤੇ ਰੋ ਪਿਆ। ਹਜੂਰ ਨੇ ਮਿਹਰ ਦ੍ਰਿਸ਼ਟੀ ਨਾਲ ਤੱਕਿਆ ਤੇ ਬਚਨ ਕੀਤਾ, ਕਾਕਾ ਜਿਤਨਾ ਚਿਰ ਤੂੰ ਰਾਜੀ ਨਹੀਂ ਹੁੰਦਾ ਵੀ ਉਤਨਾ ਚਿਰ ਤੂੰ ਇੱਥੇ ਹੀ ਰਹਿ, ਕਿਉਂਕਿ ਇੱਥੇ ਗੁਰੂ ਦੀ ਮਿਹਰ ਨਾਲ ਮੌਤ ਨਹੀਂ ਆ ਸਕਦੀ। ਜਦੋਂ ਰਾਜੀ ਹੋ ਗਿਆ ਤਦੋਂ ਘਰ ਚਲਾ ਜਾਵੀਂ। ਇੱਧਰ ਘਰ ਵਾਲੇ ਸਾਧ ਸੰਗਤ ਸਾਰੇ ਲੱਭ ਰਹੇ ਹਨ, ਪਰ ਕਿਤੋਂ ਨਾ ਲੱਭਿਆ। ਆ ਮੰਘਿਆਣੇ ਤੋਂ ਬਾਗਾਂ ਤੋਂ ਪਤਾ ਕੀਤਾ। ਸਰਦਾਰ ਜਸਵੰਤ ਸਿੰਘ ਨੇ ਦੱਸਿਆ ਕਿ ਉਹ ਤਾਂ ਬਈ ਬਾਬਾ ਜੀ ਪਾਸ ਪਹੁੰਚ ਗਿਆ ਹੈ। ਘਰ ਵਿੱਚ ਇਹ ਖੁਸ਼ੀ ਦੀ ਖਬਰ ਮਿਲੀ ਤਾਂ ਘਰ ਵਾਲਿਆਂ ਨੂੰ ਸੁੱਖ ਦਾ ਸਾਹ ਆਇਆ। ਆ ਮਹੀਨਾ ਕੁ ਬਾਬਾ ਜੀ ਪਾਸ ਰਹਿੰਦਿਆਂ ਹੋ ਗਿਆ।
ਸਿਹਤ ਬਿਲਕੁਲ ਠੀਕ ਹੋ ਗਈ, ਰੋਗ ਬਦਲ ਗਿਆ। ਮਨ ਵਿੱਚ ਫੁਰਨਾ ਬਣਿਆ ਬਈ ਘਰ ਜਾ ਕੇ ਕੀ ਲੈਣਾ ਹੈ, ਇਹ ਦੁਨੀਆ ਤਾਂ ਦੁੱਖਾਂ ਦੀ ਖਾਣ ਹੈ, ਇਹ ਜ਼ਿੰਦਗੀ ਬਾਬਾ ਜੀ ਨੇ ਬਖਸ਼ੀ ਹੈ ਤੇ ਉਹਨਾਂ ਦੇ ਚਰਨਾਂ ਵਿੱਚ ਹੀ ਬਿਤਾਈਏ। ਹਜੂਰ ਅੰਤਰਜਾਮੀ ਕਹਿਣ ਲੱਗੇ, ਜਗਤ ਸਿੰਘਾ ਬਈ ਤੂੰ ਘਰ ਚਲਾ ਜਾ, ਆ ਸਾਡੇ ਪਾਸ ਵਿਹੰਗਮ ਬਹੁਤ ਹਨ। ਉਹ ਭਲਿਆ ਮਾਂ ਤੇਰੀ ਤੇ ਹੋਰ ਪਰਿਵਾਰ ਬਹੁਤ ਉਡੀਕ ਕਰ ਰਿਹਾ ਤੇਰੀ। ਇਹ ਬਾਬਾ ਜੀ ਨੇ ਬਚਨ ਕੀਤਾ। ਜਗਰਾਵਾਂ ਤੋਂ ਕਿਸੇ ਪ੍ਰੇਮੀ ਨੇ ਚਿੱਠੀ ਲਿਆ ਕੇ ਦਿੱਤੀ ਕਿ ਮਾਤਾ ਬਹੁਤ ਬਿਮਾਰ ਹੈ, ਬਈ ਤੂੰ ਛੇਤੀ ਪਹੁੰਚ ਜਾ। ਤਾਂ ਚਿੱਠੀ ਦੇਖ ਕੇ ਜਗਤ ਸਿੰਘ ਸਮਝ ਗਿਆ ਕਿ ਇਹ ਮੇਰੇ ਮੰਗਵਾਉਣ ਦਾ ਢੰਗ ਬਣਾਇਆ ਹੈ। ਪਰ ਬਾਬਾ ਜੀ ਨੇ ਹੁਕਮ ਦੇ ਦਿੱਤਾ, ਜਗਤ ਸਿੰਘਾ ਹੁਣ ਤੂੰ ਚਲਾ ਜਾ। ਇਸ ਹੁਕਮ ਅਨੁਸਾਰ ਘਰ ਝੰਗ ਪਹੁੰਚ ਗਿਆ। ਐਸੀ ਕਿਰਪਾ ਹੋਈ ਕਿ ਬਾਬਾ ਜੀ ਦਾ ਹੁਕਮ ਰੂਪੀ ਨਿਤਨੇਮ ਬਾਂਹ ਜਗਤ ਸਿੰਘ ਨੇ ਨਾ ਛੱਡੀ ਤੇ ਸੁੱਖਾਂ ਦੇ ਦਾਤੇ ਬਾਬਾ ਜੀ ਨੇ ਸਾਰੇ ਸੁੱਖ ਬਖਸ਼ ਦਿੱਤੇ। ਕਿਉਂਕਿ ਬਾਬਾ ਜੀ ਹਰ ਇੱਕ ਨੂੰ ਨਾਮ ਸੇਵਾ ਸਿਮਰਨ ਦੇ ਨਾਲ ਜੋੜਦੇ ਹਨ, ਗੁਰੂ ਦੇ ਚਰਨਾਂ ਨਾਲ ਜੋੜਦੇ ਹਨ। ਬਈ ਛੇ ਮਾਲਾ ਮੂਲ ਮੰਤਰ ਦੀਆਂ ਕਰਿਆ ਕਰ, ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ, ਜਾਂ ਵਾਹਿਗੁਰੂ ਵਾਹਿਗੁਰੂ ਦੀਆਂ ਮਾਲਾ ਫੇਰਿਆ ਕਰ। ਸਾਧ ਸੰਗਤ, ਬਾਬਾ ਜੀ ਦਾ ਇਸਨੇ ਬਚਨ ਮੰਨਿਆ ਤੇ ਸਾਰੇ ਸੁੱਖ ਬਖਸ਼ ਦਿੱਤੇ ਇਸ ਨੂੰ। ਹਰ ਵਕਤ ਹੁਣ ਬਾਬਾ ਜੀ ਦੇ ਗੁਣ ਗਾਉਂਦਾ ਹੈ। ਹਰ ਕਾ ਨਾਮ ਹਿਰਦੇ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਆ ਜਿਸ ਤਰ੍ਹਾਂ ਵਾਹਿਗੁਰੂ ਆਖਿਆਂ ਮੁਖ ਪਵਿੱਤਰ ਹੋ ਜਾਂਦਾ ਹੈ, ਵਾਹਿਗੁਰੂ ਆਖਿਆਂ ਸਾਫ਼ ਚਰਿੱਤਰ ਹੋ ਜਾਂਦਾ ਹੈ, ਵਾਹਿਗੁਰੂ ਆਖਿਆਂ ਵੈਰੀ ਵੀ ਮਿੱਤਰ ਹੋ ਜਾਂਦਾ ਹੈ, ਤੇ ਸਾਧ ਸੰਗਤ ਫਿਰ ਵਾਹਿਗੁਰੂ ਆਖਿਆਂ ਆ ਦੁੱਖ ਵੀ ਤਿੱਤਰ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਨ੍ਹਾਂ ਦੀ ਰਸਨਾ ਤੇ ਵਾਹਿਗੁਰੂ ਹੈ ਤੇ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਵਸਦਾ ਹੈ, ਗੁਰੂ ਨਾਨਕ ਦਾ ਵਾਸ ਹੈ, ਤੇ ਉਹਨਾਂ ਦਾ ਨਾਮ ਲਿਆ ਵੀ ਮੁਖ ਪਵਿੱਤਰ ਹੋ ਜਾਂਦਾ ਹੈ ਤੇ ਉਹਨਾਂ ਦਾ ਨਾਮ ਲਿਆ ਵੀ ਦੁੱਖ ਤਿੱਤਰ ਹੋ ਜਾਂਦਾ ਹੈ। ਸਾਧ ਸੰਗਤ, ਧੰਨ ਹਨ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਐਸੀ ਕਮਾਈ ਕੀਤੀ। ਨਾਮ ਕੀ ਮਹਿਮਾ ਸੰਤ ਰਿਦ ਵਸੈ, ਸੰਤ ਪ੍ਰਤਾਪ ਤੁਰਤ ਸਭ ਨਸੈ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੋ ਉਹਨਾਂ ਦਾ ਨਾਮ ਲਿਆ ਸਾਧ ਸੰਗਤ ਦੁੱਖ ਵੀ ਤਿੱਤਰ ਹੋ ਜਾਂਦੇ ਹਨ। ਧੰਨ ਹਨ ਬਾਬਾ ਨੰਦ ਸਿੰਘ ਜੀ ਮਹਾਰਾਜ। ਆਓ ਅੱਜ ਦੀ ਸਾਖੀ ਇੱਥੇ ਹੀ ਸੰਪੂਰਨ ਹੁੰਦੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।